ਜਿਵੇਂ ਆਪਾਂ ਸਾਰਿਆਂ ਨੂੰ ਹੀ ਪਤਾ ਵਾ ਕਿ ਪੰਜਾਬ ਦਾ ਜਿਹੜਾ ਨਾਮ ਆ ਪੰਜ ਆਬ, ਇਹ ਪੰਜ ਦਰਿਆਵਾਂ ਤੋਂ ਆਇਆ ਹੋਇਆ ਵਾ। ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵਾ, ਹਾਲਾਤ ਇਹੋ ਜਿਹੇ ਬਣ ਗਏ ਵੀ 1947 ਦੇ ਵਿੱਚ ਇਹ ਪੰਜਾਂ ਦੇ ਵਿੱਚੋਂ ਆਲਮੋਸਟ ਢਾਈ ਤਿੰਨ ਦਰਿਆ ਜਿਹੜੇ ਨੇ ਉਹ ਸਾਡੇ ਤੋਂ ਚਲੇ ਗਏ। ਚਨਾਬ ਚਲਾ ਗਿਆ, ਜੇਹਲਮ ਚਲਾ ਗਿਆ, ਇੰਡਸ ਚਲਾ ਗਿਆ ਔਰ ਫਾਈਨਲੀ ਆਪਣੇ ਕੋਲ ਬਿਆਸ ਤੇ ਸਤਲੁਜ ਤੇ ਰਾਵੀ ਦਾ ਕੁਝ ਪਾਣੀ ਜਿਹੜਾ ਵਾ ਉਹ ਰਹਿ ਗਿਆ। ਇਸ ਤੋਂ ਇਲਾਵਾ ਜਿਹੜੀ ਗੱਲ ਮੈਂ ਜੋ ਕਾਹਨ ਸਿੰਘ ਪੰਨੂ ਨਾਲ ਜੋ ਗੱਲਬਾਤ ਕਰ ਰਿਹਾ ਸੀ, ਉਦੋਂ ਉਸ ਗੱਲਬਾਤ ਦੇ ਵਿੱਚੋਂ ਗੱਲ ਨਿਕਲੀ ਆ ਕਿ ਦਰਿਆਵਾਂ ਤੋਂ ਇਲਾਵਾ ਜਿਹੜੇ ਨਹਿਰਾਂ ਬਣੀਆਂ ਹੋਈਆਂ ਸੀ 47 ਤੋਂ ਪਹਿਲਾਂ, ਉਹਦਾ 70% ਹਿੱਸਾ ਜਿਹੜਾ ਵਾ ਉਹ ਪਾਕਿਸਤਾਨ ਚਲਾ ਗਿਆ। ਸੋ ਉਹ ਵੀ ਇੱਕ ਬਹੁਤ ਵੱਡੀ ਲਾਸ ਹੈ। ਜੇ ਇਸ ਵੇਲੇ ਨਹਿਰੀ ਪਾਣੀ ਦੀ ਪ੍ਰੋਪਰ ਸਥਿਤੀ ਨਹੀਂ ਹੈ, ਪ੍ਰੋਪਰ ਅਰੇਂਜਮੈਂਟ ਨਹੀਂ ਹੈ, ਉਹ ਵੀ ਇਸ ਕਰਕੇ ਆ ਕਿਉਂਕਿ ਸਾਡੀਆਂ ਨਹਿਰਾਂ ਜਿਹੜੀਆਂ ਪੁਰਾਣੀਆਂ ਬਣੀਆਂ ਹੋਈਆਂ ਨਹਿਰਾਂ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ ਦੀਆਂ ਜਾਂ ਉਸ ਤੋਂ ਬਾਅਦ ਅੰਗਰੇਜ਼ਾਂ ਦੇ ਵੇਲੇ ਦੀਆਂ, ਉਹ ਪਾਕਿਸਤਾਨ ਨੂੰ ਬਹੁਤੀਆਂ ਨਹਿਰਾਂ ਜਿਹੜੀਆਂ ਵਾ ਉਹ ਚਲੀਆਂ ਗਈਆਂ। ਔਰ ਜੋ ਸਾਨੂੰ ਪਾਣੀ ਮਿਲਿਆ 47 ਦੇ ਵਿੱਚ, ਉਹ ਤੋਂ ਬਾਅਦ ਸਿਆਸਤ ਹੌਲੀ ਹੌਲੀ ਕਰਕੇ ਉਹਦਾ ਵੱਡਾ ਹਿੱਸਾ ਜਿਹੜਾ ਵਾ ਉਹ ਸਾਡਾ ਲੈ ਗਈ। ਅੰਗਰੇਜ਼ਾਂ ਵੇਲੇ ਪੰਜਾਬ ਦਾ ਜਿਹੜਾ ਇਨਸਿਗਨੀਆ ਸੀ, ਜਿਹਨੂੰ ਕੋਟ ਆਫ ਆਰਮਸ ਅੰਗਰੇਜ਼ੀ ਦੇ ਵਿੱਚ ਕਹੀਦਾ, ਉਹਦੇ ਵਿੱਚ ਤਿੰਨ ਚਾਰ ਲੈਟਿਨ ਦੇ ਵਰਡ ਲਿਖੇ ਹੋਏ ਸਨ। ਬਹੁਤਿਆਂ ਨੂੰ ਤੇ ਉਹ ਸਮਝ ਨਹੀਂ ਆਉਂਦੀ, ਪਰ ਕ੍ਰੈਸੈਂਟੇ ਫਲੂਵਸ, ਜਿਹਦਾ ਮਤਲਬ ਸੀਗਾ ਸਟਰੈਂਥ ਆਫ the waters. ਸੋ ਉਹ ਜਿਹੜਾ ਵਾ ਇਨਸਿਗਨੀਆ ਵੀ ਚਲਾ ਗਿਆ ਸਾਡਾ ਤੇ ਉਹ ਜਿਹੜਾ ਪਾਣੀ ਸੀ ਉਹ ਵੀ ਚਲਾ ਗਿਆ ਤੇ ਜਿਹੜੀ ਪਾਣੀ ਦੇ ਨਾਲ ਤਾਕਤ ਸੀ ਹੌਲੀ ਹੌਲੀ ਉਹ ਵੀ ਚਲੀ ਗਈ। ਸੋ ਇਹ ਹਾਲਾਤ ਇਸ ਵੇਲੇ ਬਣੇ ਹੋਏ ਨੇ। ਇਸ ਵੇਲੇ ਪਾਣੀ, ਅਸੀਂ ਗੱਲ ਅੱਜ ਕਰ ਰਹੇ ਹਾਂ ਵੀ ਅਸੀਂ ਮਾਰੂਥਲ ਤਾਂ ਨਹੀਂ ਬਣਨ ਜਾ ਰਹੇ। ਸੋ ਵੇਖੋ ਹਾਲਾਤ, ਉਹ ਕਿੰਨੀ ਆਇਰੋਨਿਕਲ ਗੱਲ ਹੈ, ਅਫਸੋਸ ਦੀ ਗੱਲ ਹੈ ਵੀ ਉਹ ਪੰਜਾਬ ਦਾ ਪਾਣੀਆਂ ਦਾ ਸੂਬਾ ਜਿਹੜਾ ਵਾ ਉਹ ਇਸ ਵੇਲੇ ਇਹ ਉੱਥੇ ਆਹ ਡਿਸਕਸ਼ਨ ਹੋ ਰਹੀ ਹੈ। ਹਾਲਾਂਕਿ ਸਾਡੇ ਗੁਰੂਆਂ ਨੇ ਬਹੁਤ ਮਹੱਤਤਾ ਦਿੱਤੀ ਪਾਣੀ ਨੂੰ, ਜਿਵੇਂ ਜ਼ਮੀਨ ਨੂੰ, ਪਾਣੀ ਨੂੰ, ਹਵਾ ਨੂੰ ਮਹੱਤਤਾ ਦਿੱਤੀ, ਉਸੇ ਤਰ੍ਹਾਂ ਜ਼ਮੀਨ ਤੇ ਹਵਾ ਨੂੰ ਦਿੱਤੀ, ਉਸੇ ਤਰ੍ਹਾਂ ਪਾਣੀ ਨੂੰ ਦਿੱਤੀ। ਜਿਵੇਂ ਆਪਾਂ ਨੂੰ ਪਤਾ ਹੀ ਆ ਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਮਤਲਬ ਜਿਹੜਾ ਪਾਣੀ ਆ ਉਹਨੂੰ ਪਿਤਾ ਦਾ ਦਰਜਾ ਜਿਹੜਾ ਵਾ ਉਹ ਦਿੱਤਾ ਗਿਆ ਵਾ। ਪਰ ਹੌਲੀ ਹੌਲੀ ਇਹਦੇ ਬਾਵਜੂਦ ਨਾ ਅਸੀਂ ਪਰਵਾਹ ਕੀਤੀ ਤੇ ਨਾ ਸਰਕਾਰਾਂ ਨੇ ਪਰਵਾਹ ਕੀਤੀ ਔਰ ਫਿਰ ਸਿਆਸਤ ਜਿਹੜਾ ਵਾ ਉਹ ਸਾਡਾ ਬਹੁਤ ਵੱਡਾ ਹਿੱਸਾ ਪਾਣੀ ਦਾ ਹੌਲੀ ਹੌਲੀ ਲੈ ਗਈ। ਸਾਨੂੰ ਇਸ ਬੜੀ ਵਡਮੁੱਲੀ ਚੀਜ਼ ਤੋਂ ਹੌਲੀ ਹੌਲੀ ਵਾਂਝਾ ਕਰਤਾ। ਸਭ ਤੋਂ ਏਰੀਆ ਜਿੱਥੇ ਮਾੜੀ ਹਾਲਤ ਆ, ਉਹ ਮੁੱਖ ਮੰਤਰੀ ਦਾ ਆਪਣਾ ਏਰੀਆ ਵਾ ਸੰਗਰੂਰ। ਹੁਣ ਪਤਾ ਨਹੀਂ ਉਹ ਉਸ ਏਰੀਆ ਵਾਸਤੇ ਕੀ ਕਰਨ ਜਾ ਰਹੇ ਆ, ਲੇਕਿਨ ਮੈਂ ਜੋ ਮਾਹਰਾਂ ਨਾਲ ਗੱਲ ਕਰਦਾ, ਉਹ ਆਂਹਦੇ ਸਭ ਤੋਂ ਜ਼ਿਆਦਾ ਜਿਹੜੀ ਚਿੰਤਾ ਵਾਲੀ ਗੱਲ ਆ ਉਹ ਸੰਗਰੂਰ ਤੇ ਮਲੇਰਕੋਟਲਾ ਏਰੀਆ ਦੇ ਵਿੱਚ ਹੈ, ਉੱਥੋਂ ਅੱਗੇ ਮਾਨਸਾ ਵਗੈਰਾ ਵਗੈਰਾ ਇਹਨਾਂ ਏਰੀਆ ਦੇ ਵਿੱਚ ਹੈ। ਹੁਣ ਕੀ ਕਰਨ ਦੀ ਲੋੜ ਆ? ਮੇਰਾ ਖਿਆਲ ਆ, ਮਸਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ, ਹੋ ਸਕਦਾ ਮੇਰੇ ਨਾਲ ਬਹੁਤ ਲੋਕੀ ਸਹਿਮਤ ਨਾ ਹੋਣ, ਮੇਰਾ ਖਿਆਲ ਆ ਕਿ ਸਮਾਂ ਆ ਗਿਆ ਵਾ ਕਿ ਵਾਟਰ ਐਮਰਜੈਂਸੀ ਜਿਹੜੀ ਆ ਉਹ ਡਿਕਲੇਅਰ ਕਰਨ ਦੀ ਲੋੜ ਆ, ਤਾਂ ਕਿ ਕੋਈ ਵੀ ਪਾਣੀ ਵੇਸਟ ਕਰਨ ਦੀ ਜੁਰਅਤ ਵੀ ਨਾ ਕਰੇ। ਉਹਦੇ ਲਈ ਕਾਨੂੰਨ ਬਣਨੇ ਚਾਹੀਦੇ ਆ ਤਾਂ ਕਿ ਪਾਣੀ ਜਿਹੜਾ ਵਾ, ਹਰ ਤੁਪਕਾ ਪਾਣੀ ਦਾ ਜਿਹੜਾ ਵਾ ਉਹ ਬਚ ਸਕੇ। ਇੱਕ ਦੂਜੇ ਤੇ ਇਲਜ਼ਾਮ ਮੜ੍ਹਨ ਦੀ ਬਜਾਏ, ਮੈਂ ਵੇਖਿਆ ਵਾ ਕਾਂਗਰਸ ਆਉਂਦੀ ਸੀ, ਉਹ ਅਕਾਲੀਆਂ ਤੇ ਇਲਜ਼ਾਮ ਮੜ੍ਹਦੀ ਸੀ, ਹੁਣ ਆਮ ਆਦਮੀ ਪਾਰਟੀ ਆ ਗਈ, ਉਹ ਕਾਂਗਰਸ ਤੇ ਅਕਾਲੀ ਦਲ, ਭਾਜਪਾ ਸਾਰਿਆਂ ਤੇ ਬਿਆਨਬਾਜ਼ੀ ਕਰਦੀ ਹੈ। ਲੋੜ ਆ ਸਾਰਿਆਂ ਨੂੰ ਇਕੱਠੇ ਕਰਨ ਦੀ। ਇਹਦੀ ਇਕੱਠੇ ਕਰਨ ਦੀ ਇਸ ਕਰਕੇ ਲੋੜ ਆ ਕਿ ਜਿਹੜੇ ਪੁਰਾਣੇ ਸਮਝੌਤੇ ਹੋਏ, ਖਾਸ ਕਰਕੇ 1955 ਦਾ ਸਮਝੌਤਾ, ਦੇ ਤਹਿਤ ਬਹੁਤ ਵੱਡਾ ਹਿੱਸਾ ਸਾਡਾ ਪਾਣੀ ਦਾ ਰਾਜਸਥਾਨ ਨੂੰ ਜਾਂਦਾ ਵਾ। ਰਾਜਸਥਾਨ ਨੂੰ ਲੋੜ ਆ, ਦਿਓ ਉਹਨਾਂ ਨੂੰ ਪਾਣੀ ਕੋਈ, ਪਰ ਉਹਦਾ ਬਦਲੇ ਸਾਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਵਾ। ਸੋ ਇਸ ਕਰਕੇ ਉਹਨਾਂ ਤੇ ਮੁੜ ਵਿਚਾਰ ਕਰਨ ਦੀ ਲੋੜ ਆ। ਇਹ ਤਦ ਹੀ ਹੋ ਸਕਦਾ ਵਾ ਜੇ ਸਾਰੇ ਪੰਜਾਬ ਦੇ ਲੋਕ ਇਕੱਠੇ ਹੋਣ, ਸਾਰੀਆਂ ਪਾਰਟੀਆਂ ਇਕੱਠੀਆਂ ਹੋਣ, ਨਾ ਕਿ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਕਰਨ। ਉਸ ਨਹਿਰ ਦੇ ਤਹਿਤ 1955 ਦੇ ਵਿੱਚ ਉਹ ਨਹਿਰ ਬਣੀ, 8.6 MAF, million ਏਕੜ ਫੀਟ ਜਿਹੜਾ ਪਾਣੀ ਜਾ ਰਿਹਾ। ਤੁਸੀਂ ਅੰਦਾਜ਼ਾ ਲਾ ਲਓ, ਹਾਲਾਂਕਿ ਉਹਨਾਂ ਦਾ ਕੋਈ ਰਾਈਪੇਰੀਅਨ ਰਾਈਟ ਨਹੀਂ, ਪਰ ਫਿਰ ਵੀ ਉਹਨਾਂ ਨੂੰ ਪਾਣੀ ਜਿਹੜਾ ਵਾ ਇੰਨਾ ਵੱਡਾ ਹਿੱਸਾ ਜਾ ਰਿਹਾ। ਨਹਿਰੀ ਸਿਸਟਮ ਨੂੰ ਬਿਹਤਰ ਕਰਨ ਦੀ ਲੋੜ ਆ, ਜਿਹਦੇ ਤੇ 10,000 ਕਰੋੜ ਦਾ ਖਰਚ ਹੈ। ਪੰਜਾਬ ਸਰਕਾਰ ਤੇ ਕੋਲ ਤਾਂ ਹੈ ਹੀ ਨਹੀਂ ਇਹ ਪੈਸਾ। ਸੋ ਕੇਂਦਰ ਤੋਂ ਮਦਦ ਲੈਣ ਦੀ ਲੋੜ ਆ, ਕੇਂਦਰ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਦੱਸਣ ਦੀ ਲੋੜ ਆ ਵੀ ਅਸੀਂ ਅੰਨਦਾਤਾ ਵਾਂ, ਅਸੀਂ ਗੇਹੂੰ ਮੁਲਕ ਦਾ ਉਗਾਉਂਦੇ ਆ ਤੇ ਸਾਨੂੰ ਇਹ ਨਹਿਰੀ ਸਿਸਟਮ ਜਿਹੜਾ ਵਾ ਇਹਨੂੰ ਸਟਰੈਂਥਨ ਕਰਨ ਵਾਸਤੇ ਪੈਸਾ ਦਿੱਤਾ ਜਾਏ। ਵਿਭਿੰਨਤਾ, ਕ੍ਰਾਸ ਡਾਈਵਰਸਿਫਿਕੇਸ਼ਨ ਦੀ ਗੱਲਬਾਤ ਹੁੰਦੀ ਆ, ਪਰ ਜਿੰਨਾ ਚਿਰ ਤੱਕ ਜਿਹੜੀਆਂ ਫਸਲਾਂ ਅਸੀਂ ਝੋਨਾ, ਕਣਕ ਛੱਡ ਕੇ ਉਗਾਉਂਦੇ ਆ, ਉਹਦੀ ਜੇ ਸਹੀ ਨਹੀਂ, ਉਹਨਾਂ ਨੂੰ ਨਹੀਂ ਉਗਾਵਾਂਗੇ ਜੇ ਉਹਨਾਂ ਦੀ ਕੀਮਤ ਨਹੀਂ ਮਿਲੂਗੀ। ਪਿਛਲੇ ਸਾਲ ਮੂੰਗੀ ਦੀ ਗੱਲ ਕੀਤੀ, ਮੂੰਗੀ ਖਰੀਦੂਗੀ ਸਰਕਾਰ, ਫਿਰ ਇਸ ਸਾਲ ਹੱਥ ਪਿੱਛੇ ਖਿੱਚ ਲਿਆ। ਦਾਲਾਂ, ਮੂੰਗੀ, ਮੱਕੀ, ਤੇਲ, ਸਰੋਂ ਦਾ ਤੇਲ, ਇਹਨਾਂ ਚੀਜ਼ਾਂ ਵਾਸਤੇ ਤੇ ਮੇਰੇ ਖਿਆਲ ਪੰਜਾਬ ਸਰਕਾਰ ਜਿੰਨੇ ਕਿ ਪੰਜਾਬ ਦੇ ਚੋਂ ਉੱਗਣਗੀਆਂ, ਉਹਨਾਂ ਦੀ ਖਪਤ ਵੀ ਪੰਜਾਬ 'ਚ ਹੀ ਹੋ ਸਕਦੀ ਹੈ, ਉਹਦੇ ਲਈ ਬਹੁਤਾ ਪੈਸੇ ਦੀ ਵੀ ਲੋੜ ਨਹੀਂ। ਫ੍ਰੀ ਬਿਜਲੀ ਜਿਹੜੀ ਦਿੱਤੀ ਜਾਂਦੀ ਆ, ਉਹਨੂੰ ਰੈਗੂਲੇਟ ਕਰਨ ਦੀ ਲੋੜ ਆ। ਸਿਰਫ ਦੋ ਟਿਊਬਵੈਲਸ ਤੱਕ ਜਾਂ ਦੋ ਤਿੰਨ ਟਿਊਬਵੈਲਸ ਤੱਕ ਫ੍ਰੀ ਬਿਜਲੀ ਦਿੱਤੀ ਜਾਏ, 3 ਏਕੜ, 2 ਏਕੜ ਤੱਕ, 5 ਏਕੜ ਤੱਕ ਫ੍ਰੀ ਬਿਜਲੀ ਦਿੱਤੀ ਜਾਵੇ। ਔਰ ਰੇਨ ਵਾਟਰ ਹਾਰਵੈਸਟਿੰਗ, ਰਵਿੰਦਰ ਸਿੰਘ ਗਰੇਵਾਲ ਨੇ, ਰਵੀ ਗਰੇਵਾਲ ਨੇ ਸਿੰਗਾਪੁਰ ਦਾ ਐਗਜ਼ਾਮਪਲ ਦਿੱਤਾ, ਉਹੀ ਐਗਜ਼ਾਮਪਲ ਜਿਹੜਾ ਵਾ ਉਹ ਇਜ਼ਰਾਈਲ ਦਾ ਵੀ ਹੈ। ਉਹਨਾਂ ਮੁਲਕਾਂ ਕੋਲ ਕੋਈ ਪਾਣੀ ਹੈ ਨਹੀਂ, ਸੀ ਵਾਟਰ ਨੂੰ ਉਹ ਇਸਤੇਮਾਲ ਕਰਦੇ ਆ, ਖਾਰੇ ਪਾਣੀ ਨੂੰ ਟਰੀਟ ਕਰਕੇ ਇਸਤੇਮਾਲ ਕਰਦੇ ਆ। ਸਾਡੇ ਕੋਲ ਤੇ ਫਿਰ ਵੀ ਪਾਣੀ ਹੈ, ਰੇਨ ਵਾਟਰ ਹੈ, ਪਾਣੀ ਬਾਰਿਸ਼ਾਂ ਹੁੰਦੀਆਂ ਵਾ, ਉਹਨਾਂ ਬਾਰਿਸ਼ਾਂ ਨੂੰ ਆਪਾਂ ਟਰੀਟ ਕਰੀਏ, ਥਾਂ ਥਾਂ ਤੇ ਰੈਜ਼ਰਵਾਇਰ ਬਣਾਈਏ, ਡਿੱਗੀਆਂ ਬਣਾਈਏ, ਤਾਂ ਕਿ ਉਹ ਪਾਣੀ ਜਦੋਂ ਥੁੜ ਹੁੰਦੀ ਆ ਉਦੋਂ ਉਹ ਪਾਣੀ ਜਿਹੜਾ ਵਾ ਉਹ ਵਰਤਿਆ ਜਾ ਸਕੇ। ਵਾਟਰ ਬਾਡੀਜ਼, ਛੋਟੀ ਛੋਟੀਆਂ ਝੀਲਾਂ ਬਣਾਉਣ ਦੀ ਹਰ ਹਰ ਥਾਂ ਤੇ ਲੋੜ ਆ। ਮੈਂ ਦੱਸਿਆ ਕਿ ਰਾਜਸਥਾਨ ਦੇ ਵਿੱਚ ਡਿੱਗੀਆਂ ਬਣੀਆਂ ਵਾ, ਜਿਹੜਾ ਬਹੁਤ ਕਾਮਯਾਬ ਆ। ਇੰਡਸਟਰੀ ਨੂੰ ਨਹਿਰਾਂ, ਨਦੀਆਂ ਦੇ ਕੋਲੋਂ ਪਰਾਂ ਹਟਾਈਏ। ਆ ਬੁੱਢਾ ਦਰਿਆ ਵਾਲਾ ਜਿਹੜਾ ਵੱਡਾ ਬੜਾ ਮਸਲਾ ਵਾ, ਪਿਛਲੇ 50 ਸਾਲਾਂ ਤੋਂ ਉਹਨੂੰ ਸਾਫ਼ ਹੀ ਕਰੀ ਜਾ ਰਹੇ, ਹਾਲੇ ਤੱਕ ਉਹ ਸਾਫ਼ ਨਹੀਂ ਹੋ ਰਿਹਾ ਔਰ ਉਹਦਾ ਪੀਣ ਦਾ ਪਾਣੀ ਜਿਹੜਾ ਵਾ ਉਹ ਇਫੈਕਟ ਹੁੰਦਾ ਵਾ, ਕਿਉਂਕਿ ਬੁੱਢੇ ਦਰਿਆ ਦਾ ਪਾਣੀ ਜਿਹੜਾ ਵਾ, ਬੁੱਢੇ ਨਾਲੇ ਦਾ ਪਾਣੀ ਸਤਲੁਜ ਪੈਂਦਾ, ਸਤਲੁਜ ਦਾ ਪਾਣੀ ਜਿਹੜਾ ਵਾ ਅੱਗੇ ਖੇਤਾਂ ਨੂੰ ਜਾਂਦਾ ਔਰ ਰਾਜਸਥਾਨ ਦੇ ਵਿੱਚ ਪੀਣ ਵਾਸਤੇ ਵੀ ਕੰਮ ਆਉਂਦਾ। ਮੱਤੇਵਾੜਾ ਮੋਰਚਾ ਬਹੁਤ ਅੱਛਾ ਕੰਮ ਕਰ ਰਹੇ ਆ ਔਰ ਉਹਨਾਂ ਦੇ ਜਿਹੜੇ ਸੀਨੀਅਰ ਲੀਡਰ ਨੇ, ਉਹਨਾਂ ਨਾਲ ਸਰਕਾਰ ਨੂੰ ਗੱਲਬਾਤ ਕਰਕੇ ਵਾਕਈ ਇਸ ਪ੍ਰੋਜੈਕਟ ਨੂੰ, ਬੁੱਢੇ ਨਾਲੇ ਪ੍ਰੋਜੈਕਟ ਨੂੰ ਮਹੱਤਤਾ ਦੇਣੀ ਚਾਹੀਦੀ ਆ। ਔਰ ਸਿਰਫ ਇਹੋ ਹੀ ਨਹੀਂ, ਸਾਰੇ ਸ਼ਹਿਰਾਂ ਦੇ ਵਿੱਚ ਗੰਦੇ ਨਾਲੇ ਬਣੇ ਆ, ਉਹਨਾਂ ਸਾਰਿਆਂ ਨੂੰ ਸਾਫ਼ ਕਰਨ ਦੀ ਲੋੜ ਹੈ ਤਾਂ ਕਿ ਸ਼ਹਿਰ ਦਾ ਗੰਦਾ ਪਾਣੀ ਇਹਨਾਂ ਨਾਲਿਆਂ ਦੇ ਵਿੱਚ ਨਾ ਜਾਵੇ, ਸਿਰਫ ਰੇਨ ਵਾਟਰ ਇਹਨਾਂ ਨਾਲਿਆਂ ਦੇ ਵਿੱਚ ਜਾਵੇ। ਅਖੀਰ ਦੇ ਵਿੱਚ ਮੈਂ ਇਹੋ ਹੀ ਕਹੂੰਗਾ ਕਿ ਇਹ ਮਸਲਾ ਇੰਨਾ ਗੰਭੀਰ ਆ ਕਿ ਇਹਦੇ ਤੇ ਸਾਨੂੰ ਹਰ ਮਹੀਨੇ ਸਰਕਾਰ ਨੂੰ ਇੱਕ ਮੋਨੀਟਰਿੰਗ ਕਮੇਟੀ ਜਿਹੜੀ ਆ ਉਹ ਰਿਪੋਰਟ ਪੇਸ਼ ਕਰੇ ਔਰ ਉਹ ਰਿਪੋਰਟ ਜਿਹੜੀ ਆ ਸਾਨੂੰ ਸਾਰਿਆਂ ਦੇ ਨਾਲ, ਲੋਕਾਂ ਦੇ ਨਾਲ ਸਾਂਝੀ ਕਰਨ ਦੀ ਹਰ ਮਹੀਨੇ ਲੋੜ ਆ। ਬਹੁਤ ਇੰਪੋਰਟੈਂਟ ਇਸ਼ੂ ਆ, ਸੋ ਇਹਨੂੰ ਆਪਾਂ ਗੰਭੀਰਤਾ ਨਾਲ ਲੈਣਾ ਚਾਹੀਦਾ ਵਾ।